ਕਹਿੰਦੇ ਨੇ ਵੀ ਅਧੂਰਾ ਗਿਆਨ ਜਿਹੜਾ ਉਹ ਖਤਰਨਾਕ ਹੁੰਦਾ ਵਾ, ਜਾਂ ਜਿੱਦਾਂ ਕਹਿ ਲਓ ਕਿ ਨੀਮ ਹਕੀਮ ਖਤਰਾ ਜਾਨ, ਵੀ ਜਿਹਨੂੰ ਬਹੁਤ ਜਿਹੜੀ ਥੋੜ੍ਹੀ knowledge ਹੋਵੇ, ਜਾਣਕਾਰੀ ਹੋਵੇ, ਜੇ ਤੁਸੀਂ ਉਹਦੇ ਕੋਲ ਇਲਾਜ ਕਰਾਉਣ ਚੱਲ ਜਾਓਗੇ, ਆਪਣੀ ਬਿਮਾਰੀ ਨਾਲ ਤੁਸੀਂ ਲੜਦੇ ਰਹੋਗੇ ਪਰ ਇਲਾਜ ਨਹੀਂ ਮਿਲੂਗਾ ਤੇ ਹੋਰ ਵੀ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਊ। ਇਸ ਤਰ੍ਹਾਂ ਦੀ ਇੱਕ ਕਹਾਣੀ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ। ਕਹਾਣੀ ਚੋਂ ਸਿੱਖਿਆ ਵੀ ਮਿਲੂ ਤੇ ਹਾਸਾ ਵੀ ਤੁਹਾਨੂੰ ਬਹੁਤ ਆਊਗਾ। ਕਰਦੇ ਹਾਂ ਸ਼ੁਰੂ ਅੱਜ ਦੀ ਕਹਾਣੀ। ਇੱਕ ਵਾਰ ਦੀ ਗੱਲ ਆ, ਇੱਕ ਬਜ਼ੁਰਗ ਵਿਅਕਤੀ ਸੀ ਤੇ ਉਹਨੂੰ ਨਾ ਕਬਰ ਵਿੱਚੋਂ ਪੈਸੇ ਤੇ ਕਫਨ ਜਿਹੜਾ ਪਾਇਆ ਹੁੰਦਾ ਨਾ ਉੱਤੇ, ਉਹਨੂੰ ਕੱਢਣ ਦਾ ਜਿਹੜਾ ਮੰਤਰ ਆਉਂਦਾ ਸੀ। ਇੱਕ ਵਾਰ ਕੀ ਹੋਇਆ ਵੀ ਉਹ ਕਿਸੇ ਦੂਸਰੇ ਸ਼ਹਿਰ ਵਿੱਚ ਜਿਹੜਾ ਨਾ ਗਿਆ ਤੇ ਉਹਨੂੰ ਉੱਥੇ ਇੱਕ ਧਰਮਸ਼ਾਲਾ ਵਿੱਚ ਜਿਹੜਾ ਰੁਕਣਾ ਪਿਆ। ਧਰਮਸ਼ਾਲਾ ਵਿੱਚ ਕਈ ਹੋਰ ਵੀ ਲੋਕੀ ਸੀ ਜਿਹੜੇ ਰਾਤ ਗੁਜ਼ਾਰਨ ਲਈ ਰੁਕੇ ਹੋਏ ਸੀ ਤੇ ਗੱਲਾਂ ਗੱਲਾਂ ਵਿੱਚ ਜਿਹੜਾ ਇੱਕ ਹੋਰ ਬੁੱਢਾ ਵਿਅਕਤੀ ਸੀ ਨਾ ਉਹਦੇ ਨਾਲ ਤੇ ਉਹਦੇ ਨਾਲ ਉਹਦੀ ਦੋਸਤੀ ਹੋ ਗਈ। ਜਿਹੜਾ ਦੂਸਰਾ ਵਿਅਕਤੀ ਸੀ ਨਾ ਜਿਹੜਾ ਉਹਨੂੰ ਮਿਲਿਆ, ਉਹ ਬੜਾ ਹੀ ਗੁਣਵਾਨ ਵਿਅਕਤੀ ਸੀ। ਉਹ ਤਾਂਬੇ ਦੀ ਚੀਜ਼ ਨੂੰ ਜਿਹੜੀ ਸੋਨੇ 'ਚ ਬਣਾਉਣ ਦਾ ਉਹਨੂੰ ਹੁਨਰ ਆਉਂਦਾ ਸੀ। ਉਹ ਕਿਸੇ ਵੀ ਤਾਂਬੇ ਦੀ ਚੀਜ਼ ਨੂੰ ਸੋਨੇ ਦੀ 'ਚ ਬਣਾ ਸਕਦਾ ਸੀ। ਹੁਣ ਦੋਨਾਂ 'ਚ ਸਮਝੌਤਾ ਹੋ ਗਿਆ। ਇਹ ਜਿਹੜਾ ਵਿਅਕਤੀ ਸੀ ਇਹਨੂੰ ਆਉਂਦਾ ਸੀ ਵੀ ਇੱਕ ਮੰਤਰ ਪੜ੍ਹ ਕੇ ਇਹ ਕਬਰ ਵਿੱਚੋਂ ਜੋ ਵੀ ਕਿਸੇ ਨੇ ਸੋਨਾ, ਗਹਿਣਾ ਜਾਂ ਪੈਸੇ ਰੱਖੇ ਹੁੰਦੇ ਸੀ ਕਬਰ ਵਿੱਚ ਤੇ ਉਹਦਾ ਕਫਨ ਉਹ ਕੱਢਣ ਦਾ ਹੁਨਰ ਆਉਂਦਾ ਸੀ। ਤੇ ਜਿਹੜਾ ਦੂਸਰਾ ਸੀ ਉਹਨੂੰ ਲੋਹੇ ਦੀ ਚੀਜ਼ ਨੂੰ ਸੋਨੇ ਵਿੱਚ ਬਦਲਣ ਦਾ ਹੁਨਰ ਆਉਂਦਾ ਸੀ। ਤੇ ਹੁਣ ਦੋਵਾਂ ਨੇ ਕਿਹਾ ਵੀ ਆਪਾਂ ਇੱਕ ਸਮਝੌਤਾ ਕਰ ਲੈਂਦੇ, ਤੂੰ ਮੈਨੂੰ ਆਪਣਾ ਹੁਨਰ ਸਿਖਾ ਦੇ, ਮੈਂ ਤੈਨੂੰ ਆਪਣਾ ਹੁਨਰ ਸਿਖਾ ਦਿੰਦਾ। ਦੂਸਰੇ ਦਿਨ ਜਿਹੜਾ ਉਹ ਬਜ਼ੁਰਗ ਵਿਅਕਤੀ ਸੀ ਨਾ, ਉਹਨੇ ਆਪਣਾ ਤਾਂਬੇ ਤੋਂ ਸੋਨਾ ਬਣਾਉਣ ਦੀ ਜਿਹੜੀ ਕਲਾ ਸੀ ਨਾ, ਉਹ ਇਸ ਆਦਮੀ ਨੂੰ ਸਿਖਾ ਦਿੱਤੀ। ਤੇ ਉਹ ਜਿਹੜਾ ਬੁੱਢਾ ਵਿਅਕਤੀ ਉਹਨੇ ਬੜੇ ਚੰਗੇ ਤਰੀਕੇ ਨਾਲ ਜਿਹੜੀ ਸੀ ਉਹ ਸਿੱਖ ਲਈ। ਹੁਣ ਦੂਸਰੇ ਦੀ ਵਾਰੀ ਸੀ ਵੀ ਮੁਰਦੇ ਨੂੰ ਕਬਰ ਚੋਂ ਕਿੱਦਾਂ ਕੱਢਣਾ ਤੇ ਉਹਦੇ ਕੋਲ ਪੈਸੇ, ਸੋਨਾ ਜਾਂ ਜੋ ਵੀ ਉਹਦੇ ਕੋਲ ਕਫਨ ਹੈ ਉਹ ਕਿੱਦਾਂ ਲੈਣਾ ਵਾ। ਹੁਣ ਦੋਨੋਂ ਜਾਣੇ ਜਿਹੜੇ ਸੀ ਉਹ ਉਡੀਕ ਕਰਨ ਲੱਗੇ ਵੀ ਇਹ ਸ਼ਹਿਰ ਵਿੱਚ ਕੋਈ ਜਿਹੜਾ ਅਮੀਰ ਵਿਅਕਤੀ ਮਰੇ ਤੇ ਫਿਰ ਇਹ ਕਲਾ ਜਿਹੜੀ ਆ ਉਹ ਬਜ਼ੁਰਗ ਵਿਅਕਤੀ ਜਿਹੜਾ ਦੂਜੇ ਨੂੰ ਸਿਖਾ ਸਕੇ। ਬਹੁਤ ਦਿਨਾਂ ਤੱਕ ਉਹ ਇੰਤਜ਼ਾਰ ਕਰਦੇ ਰਹੇ ਤੇ ਕਾਫੀ ਦਿਨਾਂ ਦੇ ਬਾਅਦ ਇੱਕ ਅਮੀਰ ਆਦਮੀ ਜਿਹੜਾ ਉਹ ਮਰ ਗਿਆ। ਹੁਣ ਦੋਨੋਂ ਬੜੇ ਖੁਸ਼ ਹੋਏ ਵੀ ਚਲੋ ਹੁਣ ਜਿਹੜੀ ਆ ਇਹ ਕਲਾ ਵਾ ਮੈਂ ਇਹਨੂੰ ਸਿਖਾ ਦਾਂਗਾ ਤੇ ਫਿਰ ਆਪੋ ਆਪਣੇ ਰਾਹ ਪੈ ਜਾਂਗੇ। ਉਸ ਬੁੱਢੇ ਵਿਅਕਤੀ ਨੇ ਬਾਜ਼ਾਰ ਚੋਂ ਥੋੜ੍ਹਾ ਮਾਸ ਖਰੀਦਿਆ ਤੇ ਉਹਦੇ ਤਿੰਨ ਟੁਕੜੇ ਕਰ ਲਏ। ਜਦੋਂ ਸ਼ਾਮਾਂ ਪਈਆਂ ਤੇ ਦੋ ਜਿਹੜੇ ਸੀ ਨਾ ਉਹ ਅਮੀਰ ਆਦਮੀ ਦੀ ਕਬਰ ਦੇ ਕੋਲ ਚਲੇ ਗਏ। ਹੁਣ ਉਹ ਬੁੱਢੇ ਨੇ ਇੱਕ ਮੰਤਰ ਪੜ੍ਹਿਆ ਤੇ ਮਾਸ ਦਾ ਟੁਕੜਾ ਜਿਹੜਾ ਸੀ ਨਾ ਉਹ ਜ਼ਮੀਨ ਤੇ ਰੱਖ ਦਿੱਤਾ। ਉਹਨੇ ਮੰਤਰ ਬੜੇ ਜ਼ੋਰ-ਜ਼ੋਰ ਨਾਲ ਪੜ੍ਹਿਆ ਵੀ ਤਾਂ ਕਿ ਇਹ ਵੀ ਸੁਣ ਸਕੇ ਤੇ ਇਹਨੂੰ ਜਿਹੜਾ ਉਹ ਮੰਤਰ ਆ ਉਹ ਯਾਦ ਆ ਜੇ।
ਫਿਰ ਉਸ ਬੁੱਢੇ ਨੇ ਦੂਸਰਾ ਮੰਤਰ ਪੜ੍ਹਿਆ ਤੇ ਉਹ ਮਾਸ ਦਾ ਜਿਹੜਾ ਦੂਸਰਾ ਟੁਕੜਾ ਸੀ ਨਾ, ਉਹ ਵੀ ਕਬਰ ਦੇ ਕੋਲ ਰੱਖ ਦਿੱਤਾ। ਤੇ ਫਿਰ ਕਬਰ ਇੱਕਦਮ ਖੁੱਲੀ ਤੇ ਉਹ 'ਚੋਂ ਮੁਰਦਾ ਨਿਕਲ ਕੇ ਬਾਹਰ ਖੜਾ ਹੋ ਗਿਆ। ਮੁਰਦੇ ਨੇ ਆਪਣੇ ਹੱਥਾਂ 'ਚ ਜਿਹੜੇ ਸੀ ਉਹਦੇ ਪੈਸੇ ਜਾਂ ਗਹਿਣੇ ਉਹਨੂੰ ਦਫਨਾਉਣ ਵੇਲੇ ਉਹਦੇ ਘਰਦਿਆਂ ਨੇ ਰੱਖੇ ਸੀ, ਉਹਨੇ ਸਾਰੇ ਕੱਢੇ, ਆਪਣਾ ਕਫਨ ਉਤਾਰਿਆ ਤੇ ਉਹਨੂੰ ਉਸ ਬੁੱਢੇ ਵਿਅਕਤੀ ਦੀ ਵੱਲ ਨਾ ਸੁੱਟ ਦਿੱਤਾ। ਤੇ ਉਹ ਜਿਹੜਾ ਬੁੱਢਾ ਵਿਅਕਤੀ ਸੀ, ਉਹਨੇ ਸਾਰਾ ਉਹ ਸਮਾਨ ਜਿਹੜਾ ਉਹ ਇਕੱਠਾ ਕਰ ਲਿਆ ਤੇ ਤੀਸਰਾ ਮੰਤਰ ਪੜ੍ਹ ਲਿਆ ਤੇ ਮਾਸ ਦਾ ਇੱਕ ਟੁਕੜਾ ਜ਼ਮੀਨ ਤੇ ਕਬਰ ਦੇ ਕੋਲ ਰੱਖ ਦਿੱਤਾ। ਹੁਣ ਜਿਹੜਾ ਮੁਰਦਾ ਸੀ ਨਾ, ਉਹ ਜਾ ਕੇ ਫਿਰ ਕਬਰ 'ਚ ਲੇਟ ਗਿਆ ਤੇ ਕਬਰ ਬੰਦ ਹੋ ਗਈ। ਦੋਵੇਂ ਜਿਹੜੇ ਸਾਥੀ ਸੀ ਨਾ, ਉਹ ਧਰਮਸ਼ਾਲਾ 'ਚ ਵਾਪਸ ਆ ਗਏ। ਜਦੋਂ ਸਵੇਰ ਹੋਈ ਤਾਂ ਉਹ ਆਪੋ ਆਪਣੇ ਘਰਾਂ ਵੱਲ ਨੂੰ ਚੱਲ ਪਏ। ਘਰ ਪਹੁੰਚ ਕੇ ਉਹ ਆਦਮੀ ਸੋਚਣ ਲੱਗਾ ਵੀ ਕਾਸ਼ ਕੋਈ ਅਮੀਰ ਆਦਮੀ ਮਰੇ ਤੇ ਮੈਂ ਉਹਦੀ ਕਬਰ 'ਚੋਂ ਪੈਸੇ ਤੇ ਕਫਨ ਜਿਹੜਾ ਕੱਢਣ ਦਾ ਹੁਨਰ ਸਿੱਖਿਆ, ਉਹਨੂੰ ਮੈਂ ਅਜਮਾ ਕੇ ਹੀ ਦੇਖ ਲਾਂ। ਕਾਫੀ ਸਮਾਂ ਲੰਘ ਗਿਆ, ਉਹਦੇ ਉਪਰੰਤ ਕੋਈ ਜਿਹੜਾ ਕੋਈ ਅਮੀਰ ਆਦਮੀ ਨਾ ਮਰਿਆ ਤੇ ਫਿਰ ਕਾਫੀ ਦੇਰ ਬਾਅਦ ਇੱਕ ਸੇਠ ਜਿਹੜਾ ਸੀ ਉਹ ਮਰ ਗਿਆ। ਉਹ ਸੇਠ ਬਹੁਤਾ ਹੀ ਅਮੀਰ ਸੀ ਤੇ ਉਹ ਜਿਹੜਾ ਮੰਤਰ ਜਿਹੜਾ ਸਿੱਖਣ ਵਾਲਾ ਆਦਮੀ ਸੀ ਨਾ, ਉਹਨੇ ਵਿਚਾਰ ਕੀਤਾ ਵੀ ਹੁਣ ਆਪਣੀ ਜਿਹੜੀ ਇਹ ਕਲਾ ਇਹਨੂੰ ਅਜਮਾ ਲੈਣਾ ਚਾਹੀਦਾ, ਇਹੋ ਹੀ ਸਹੀ ਸਮੇਂ ਆ। ਰਾਤ ਹੋਈ ਤੇ ਉਹ ਜਿਹੜਾ ਵਾ ਨਾ ਆਦਮੀ, ਉਹ ਅਮੀਰ ਆਦਮੀ ਦੀ ਕਬਰ ਦੇ ਕੋਲ ਚਲਾ ਗਿਆ ਤੇ ਉਹ ਸੋਚਣ ਲੱਗਾ ਮੈਂ ਹੁਣ ਆਪਣੀ ਕਲਾ ਨੂੰ ਅਜਮਾਉਣਾ। ਮਨ ਹੀ ਮਨ 'ਚ ਬਹੁਤ ਖੁਸ਼। ਉਹਨੇ ਨਾ ਬਾਜ਼ਾਰ 'ਚੋਂ ਤਾਜ਼ਾ ਮਾਸ ਖਰੀਦਿਆ, ਉਹਦੇ ਤਿੰਨ ਟੁਕੜੇ ਕੀਤੇ ਤੇ ਕਬਰਸਤਾਨ ਜਿਹੜੀ ਉਹ ਉਹ 'ਚ ਚਲਾ ਗਿਆ ਤੇ ਸੇਠ ਦੀ ਜਿਹੜੀ ਕਬਰ ਉਹਦੇ ਕੋਲ ਪਹੁੰਚ ਗਿਆ। ਕਬਰ ਦੇ ਕੋਲ ਜਾ ਕੇ ਉਹਨੇ ਪਹਿਲਾ ਮੰਤਰ ਪੜ੍ਹਿਆ ਤੇ ਮਾਸ ਦਾ ਇੱਕ ਟੁਕੜਾ ਜਿਹੜਾ ਕਬਰ ਦੇ ਕੋਲ ਰੱਖ ਦਿੱਤਾ। ਦੂਸਰਾ ਮੰਤਰ ਜਦੋਂ ਪੜ੍ਹਿਆ ਤੇ ਮਾਸ ਦਾ ਜਿਹੜਾ ਟੁਕੜਾ ਸੀ ਉਹ ਕਬਰ ਦੇ ਕੋਲ ਰੱਖਿਆ ਤੇ ਦੇਖਦੇ ਹੀ ਦੇਖਦੇ ਕਬਰ ਵਿੱਚੋਂ ਮੁਰਦਾ ਨਿਕਲ ਕੇ ਬਾਹਰ ਖੜਾ ਹੋ ਗਿਆ। ਉਹਨੇ ਆਪਣਾ ਕਫਨ, ਪੈਸੇ ਜਿਹੜੇ ਸੀ ਉਹ ਆਦਮੀ ਦੇ ਵੱਲ ਸੁੱਟ ਦਿੱਤੇ ਤੇ ਹੁਣ ਉਹ ਆਦਮੀ ਦੀ ਵਾਰੀ ਸੀ ਤੀਜਾ ਮੰਤਰ ਪੜ੍ਹਨ ਦੀ। ਪਰ ਇਹ ਕੀ, ਉਹ ਮੰਤਰ ਦੇ ਵਿੱਚੋਂ ਹੀ ਭੁੱਲ ਗਿਆ। ਥੋੜ੍ਹਾ ਜਿਹਾ ਉਹਨੇ ਪੜ੍ਹਿਆ ਤੇ ਬਾਕੀ ਉਹਨੂੰ ਯਾਦ ਨਾ ਆਵੇ। ਬੜਾ ਦਿਮਾਗ ਤੇ ਜ਼ੋਰ ਮਾਰਿਆ ਉਹਨੇ, ਪਰ ਹੁਣ ਮੰਤਰ ਹੀ ਯਾਦ ਨਾ ਆਵੇ। ਹੁਣ ਤੇ ਉਹ ਬਹੁਤਾ ਹੀ ਡਰ ਗਿਆ, ਭੈਭੀਤ ਹੋ ਗਿਆ ਵੀ ਕੀ ਕੀਤਾ ਜਾਵੇ। ਉਹ ਲੱਗਾ ਉੱਥੋਂ ਭੱਜਣ, ਪਰ ਕੀ ਉਹ ਮੁਰਦਾ ਵੀ ਜਿਹੜਾ ਉਹਦੇ ਪਿੱਛੇ ਪਿੱਛੇ ਭੱਜਣ ਲੱਗ ਪਿਆ। ਉਸ ਆਦਮੀ ਨੇ ਘਬਰਾਹਟ ਵਿੱਚ ਜਿਹੜਾ ਕਫਨ ਤੇ ਉਹ ਪੈਸੇ ਸੀ ਨਾ, ਉਹ ਮੁਰਦੇ ਦੇ ਵੱਲ ਸੁੱਟ ਦਿੱਤੇ। ਮੁਰਦੇ ਨੇ ਫੇਰ ਇਕੱਠੇ ਕੀਤੇ ਉਹਦਾ ਕਫਨ ਤੇ ਉਹ ਪੈਸੇ ਉਹ ਆਦਮੀ ਵੱਲ ਸੁੱਟ ਦਿੱਤੇ। ਐਦਾਂ ਕਈ ਵਾਰ ਹੋਇਆ, ਆਦਮੀ ਜਿਹੜਾ ਮੁਰਦੇ ਵੱਲ ਸੁੱਟਦਾ, ਮੁਰਦਾ ਉਹਦੇ ਵੱਲ ਪਿੱਛੇ ਵੱਲ ਸੁੱਟਦਾ। ਉਹ ਲੁਕਦਾ ਲੁਕਾਉਂਦਾ ਆਦਮੀ ਕਿਸੇ ਤਰ੍ਹਾਂ ਆਪਣੇ ਘਰ ਪਹੁੰਚ ਗਿਆ। ਹੁਣ ਉਹਨੂੰ ਭੁੱਖ ਲੱਗੀ ਹੋਈ। ਉਹਨੇ ਘਰ ਪਹੁੰਚ ਕੇ ਆਪਣੀ ਪਤਨੀ ਤੋਂ ਖਾਣਾ ਮੰਗਿਆ। ਉਹਦੀ ਘਰਵਾਲੀ ਨੇ ਉਹਦੇ ਲਈ ਰੋਟੀ ਬਣਾਈ ਤੇ ਉਹਨੇ ਜਲਦੀ ਜਲਦੀ ਖਾਧਾ। ਤੇ ਉਹ ਜਦੋਂ ਚੂਲੀ ਕਰਨ ਲਈ ਬਾਹਰ ਨਿਕਲਿਆ, ਕੀ ਵੇਖਦਾ ਵੀ ਮੁਰਦਾ ਚੱਲਦਾ ਚੱਲਦਾ ਉਹਦੇ ਘਰ ਤੱਕ ਪਹੁੰਚ ਗਿਆ।
ਹੁਣ ਉਹਨੇ ਜਲਦੀ ਜਲਦੀ ਆਪਣੀ ਘਰਵਾਲੀ ਨੂੰ ਸਾਰੀ ਗੱਲ ਦੱਸੀ ਵੀ ਭਗਵਾਨ ਨੇ ਆਹ ਹੋਇਆ ਈ, ਹੁਣ ਤੇ ਮੈਂ ਘਰ ਨਹੀਂ ਰਹਿ ਸਕਦਾ, ਕਿਉਂਕਿ ਇਹ ਮੁਰਦਾ ਮੈਨੂੰ ਘਰ ਰਹਿਣ ਹੀ ਨਹੀਂ ਇਹਨੇ ਦੇਣਾ, ਤੇ ਮੈਂ ਜੰਗਲ 'ਚ ਚਲਾ ਜਾਨਾ। ਤੂੰ ਏਦਾਂ ਕਰਿਆ ਕਰੀਂ, ਰੋਟੀ ਪਾਣੀ ਮੈਨੂੰ ਉੱਥੇ ਹੀ ਦੇ ਜਿਆ ਕਰੀਂ। ਇੰਨਾ ਕਹਿ ਕੇ ਉਹ ਆਦਮੀ ਜੰਗਲ 'ਚ ਚਲਾ ਗਿਆ ਤੇ ਉੱਥੇ ਉਹਨੇ ਇੱਕ ਜਗ੍ਹਾ ਤੇ ਜਾ ਕੇ ਆਪਣਾ ਉਹਨੇ ਡੇਰਾ ਲਾ ਲਿਆ। ਹੁਣ ਜਿਹੜਾ ਮੁਰਦਾ ਸੀ ਉਹ ਵੀ ਉਹਦੇ ਕੋਲ ਹੀ ਰਹਿਣ ਲੱਗਾ। ਉਹਦੀ ਪਤਨੀ ਰੋਜ਼ ਉਹਨੂੰ ਖਾਣਾ ਪਾਣਾ ਦੇ ਆਉਂਦੀ, ਰੋਟੀ ਪਾਣੀ, ਤੇ ਉਹ ਖਾਣ ਲੱਗ ਪਿਆ, ਪਰ ਹੈ ਬੜਾ ਪਰੇਸ਼ਾਨ, ਬੜਾ ਉਦਾਸ ਰਹਿਣ ਲੱਗਾ ਵੀ ਇਹਨੂੰ ਮੁਰਦੇ ਨੂੰ ਇਹਦੀ ਕਬਰ 'ਚ ਕਿੱਦਾਂ ਭੇਜਾਂ ਵਾਪਸ, ਉਹਨੂੰ ਤਾਂ ਯਾਦ ਵੀ ਨਹੀਂ ਆ ਰਿਹਾ ਉਹ ਮੰਤਰ। ਇੱਕ ਦਿਨ ਉਹਦੀ ਘਰਵਾਲੀ ਨੇ ਉਹਨੂੰ ਸਲਾਹ ਦਿੱਤੀ ਵੀ ਤੂੰ ਏਦਾਂ ਕਰ ਹਾਂ, ਜਿਹੜਾ ਤੇਰਾ ਗੁਰੂ ਆ ਉਹਦੇ ਕੋਲ ਜਾ ਤੇ ਉਹਨੂੰ ਏਦਾਂ ਕਰ ਵੀ ਉਹਦੇ ਕੋਲ ਮੰਤਰ ਦੁਬਾਰਾ ਪੁੱਛ ਆ ਵੀ ਇਹ ਮੈਂ ਮੁਰਦੇ ਨੂੰ ਕਬਰ 'ਚ ਕਿੱਦਾਂ ਪਾਵਾਂ। ਉਹਨੂੰ ਆਪਣੀ ਘਰਵਾਲੀ ਦੀ ਗੱਲ ਚੰਗੀ ਲੱਗੀ ਤੇ ਉਹ ਕੀ ਕਹਿੰਦਾ ਵੀ ਚੱਲ ਮੈਂ ਜਾਨਾ। ਤੂੰ ਇੱਕ ਦਿਨ ਨਾ ਆਪਣੇ ਗੁਰੂ ਦਾ ਜਿਹੜਾ ਪਿੰਡ ਸੀ ਨਾ ਉੱਥੇ ਚਲਾ ਗਿਆ ਤੇ ਉਹ ਰਾਤ ਨੂੰ ਗਿਆ ਵੀ ਜੇ ਦਿਨੇ ਮੁਰਦਾ ਮੇਰੇ ਮਗਰ ਮਗਰ ਜਾਊਗਾ ਤੇ ਇਹ ਚੰਗਾ ਹੀ ਨਹੀਂ ਲੱਗਣਾ, ਵੀ ਇਹ ਨਾ ਵੀ ਕਿਸੇ ਹੋਰ ਨੂੰ ਵੀ ਦੇ ਜੇ। ਤੇ ਉਹ ਛਿਪਦਾ ਛਪਾਉਂਦਾ ਨਾ ਗੁਰੂ ਦੇ ਘਰ ਉਹਨੇ ਲੱਭਿਆ ਤੇ ਉੱਥੇ ਚਲਾ ਗਿਆ। ਤੇ ਉੱਥੇ ਜਦੋਂ ਬਾਹਰ ਗਿਆ ਤੇ ਉਹ ਆਪਣੇ ਗੁਰੂ ਨੂੰ ਆਵਾਜ਼ਾਂ ਮਾਰਨ ਲੱਗਾ। ਉਹਦੀ ਆਵਾਜ਼ ਸੁਣ ਕੇ ਤੇ ਇੱਕ ਔਰਤ ਬਾਹਰ ਨਿਕਲੀ ਤੇ ਉਹਨੇ ਉਹਨੂੰ ਪੁੱਛਿਆ ਵੀ ਤੁਸੀਂ ਕੌਣ ਹੋ? ਤੇ ਉਹ ਆਦਮੀ ਨੇ ਸਾਰੀ ਕਹਾਣੀ ਉਹਨੂੰ ਔਰਤ ਨੂੰ ਦੱਸ ਦਿੱਤੀ ਤੇ ਉਹਨੇ ਸੁਣਿਆ ਤੇ ਉਹ ਰੋਣ ਲੱਗ ਪਈ। ਤੇ ਉਹ ਬਹੁਤ ਦੁਖੀ ਹੋ ਕੇ ਉਹਨੇ ਕਿਹਾ ਵੀ ਤੇ ਗੁਰੂ ਨੂੰ ਤੇ ਮਰੇ ਹੋਏ ਨੂੰ ਤਿੰਨ ਦਿਨ ਹੋ ਗਏ ਆ। ਇਹ ਸੁਣਦੇ ਹੀ ਉਹ ਆਦਮੀ ਬਹੁਤ ਹੀ ਚਿੰਤਤ ਪਰੇਸ਼ਾਨ ਹੋ ਗਿਆ। ਉਹਨੂੰ ਕਿਹਾ ਉਹਨੇ ਮਹਿਲਾ ਨੂੰ ਵੀ ਗੁਰੂ ਦੀ ਕਬਰ ਕਿੱਥੇ ਆ, ਉਹਦੇ ਬਾਰੇ ਦੱਸੀਂ। ਹੁਣ ਉਹਨੇ ਸੋਚਿਆ ਵੀ ਗੁਰੂ ਨੂੰ ਮੰਤਰ ਤੇ ਯਾਦ ਹੀ ਹੋਊਗਾ, ਕਿਉਂ ਨਾ ਗੁਰੂ ਨੂੰ ਬਾਹਰ ਕੱਢ ਕੇ ਮੰਤਰ ਪੁੱਛਿਆ ਜਾਵੇ ਤੇ ਮੁੜ ਕੇ ਦੋਵਾਂ ਨੂੰ ਜਿਹੜਾ ਕਬਰ ਵਿੱਚ ਪਾ ਦਿੱਤਾ ਜਾਵੇ। ਤੇ ਉਹ ਪੁੱਛਦਾ ਵੀ ਉਹਦੀ ਗੁਰੂ ਦੀ ਜਿਹੜੀ ਕਬਰ ਆ ਉਹ ਕਿੱਥੇ ਆ, ਤੇ ਉਹਨੇ ਉਹਨੂੰ ਦੱਸ ਦਿੱਤਾ ਵੀ ਇੱਥੇ ਉਹਦੀ ਕਬਰ ਹੈਗੀ ਆ। ਉਹਨੇ ਹੁਣ ਸੋਚਿਆ ਵੀ ਮੈਂ ਮਾਸ ਲੈਣ ਲਈ ਬਾਜ਼ਾਰ 'ਚ ਤੇ ਜਾ ਨਹੀਂ ਸਕਦਾ, ਕਿਉਂਕਿ ਇੰਨੇ ਮੁਰਦੇ ਨੇ ਮੇਰੇ ਮਗਰ ਮਗਰ ਜਾਣਾ ਵਾ, ਤੇ ਇਸ ਲਈ ਉਹ ਜੰਗਲ 'ਚ ਭਟਕਣ ਲੱਗ ਪਿਆ ਵੀ ਕੋਈ ਪੰਛੀ ਮਿਲ ਜੇ ਜਿਹਨੂੰ ਮਾਰ ਕੇ ਉਹਦਾ ਮਾਸ ਕੱਢ ਕੇ ਤੇ ਉਹ ਗੁਰੂ ਵਾਲੀ ਜਿਹੜੀ ਕਬਰ ਆ ਉਹ 'ਚੋਂ ਉਹਨੂੰ ਗੁਰੂ ਨੂੰ ਕੱਢ ਸਕੇ। ਤੇ ਉਹਨੂੰ ਨਾ ਇੱਕ ਪੰਛੀ ਮਿਲ ਗਿਆ ਤੇ ਉਹਨੂੰ ਮਾਰ ਕੇ ਤੇ ਉਹਦੇ ਉਹਨੇ ਮਾਸ ਦੇ ਤਿੰਨ ਟੁਕੜੇ ਕੀਤੇ। ਪਹਿਲਾ ਮੰਤਰ ਪੜ੍ਹ ਕੇ ਮਾਸ ਦਾ ਟੁਕੜਾ ਰੱਖ ਦਿੱਤਾ ਕਬਰ ਦੇ ਕੋਲ, ਤੇ ਫਿਰ ਦੂਜਾ ਮੰਤਰ ਪੜ੍ਹਿਆ ਤੇ ਮਾਸ ਦਾ ਦੂਜਾ ਟੁਕੜਾ ਰੱਖ ਦਿੱਤਾ। ਤੇ ਹੁਣ ਉਹਦਾ ਜਿਹੜਾ ਗੁਰੂ ਸੀ ਉਹ ਕਬਰ ਚੋਂ ਬਾਹਰ ਨਿਕਲ ਕੇ ਖਲੋ ਗਿਆ। ਉਹਨੇ ਜਿਹੜੇ ਕਬਰ 'ਚ ਜੋ ਵੀ ਪੈਸਾ ਧੇਲਾ ਉਹਨੇ ਰੱਖ ਵਿੱਚ ਪਿਆ ਸੀ, ਉਹਦੇ ਕੋਲ ਕਫਨ ਸੀ, ਉਹਨੇ ਉਹਦੀ ਵੱਲ ਸੁੱਟ ਦਿੱਤਾ। ਤੇ ਗੁਰੂ ਨੂੰ ਆਪਣਾ ਉਹਦਾ ਜਿਹੜਾ ਇਹ ਬੰਦਾ ਸੀ, ਇਹ ਬਜ਼ੁਰਗ ਸੀ ਬੁੱਢਾ, ਇਹਨੇ ਕਿਹਾ ਵੀ ਗੁਰੂ ਜੀ ਤੁਸੀਂ ਤੇ ਮੇਰੇ ਗੁਰੂ ਹੋ ਤੇ ਮੈਨੂੰ ਪੈਸੇ ਤੇ ਕਫਨ ਨਹੀਂ ਚਾਹੀਦਾ, ਮੈਨੂੰ ਤੁਹਾਡਾ ਆਸ਼ੀਰਵਾਦ ਚਾਹੀਦਾ। ਤੇ ਉਹਨੇ ਗੁਰੂ ਨੂੰ ਨਮਸਕਾਰ ਕੀਤੀ ਤੇ ਪੈਸੇ ਤੇ ਕਫਨ ਜਿਹੜੇ ਗੁਰੂ ਵੱਲ ਸੁੱਟ ਦਿੱਤੇ।
ਉਹ ਜਿਹੜਾ ਗੁਰੂ ਸੀ, ਜਿਹੜਾ ਮੁਰਦੇ ਦੇ ਰੂਪ 'ਚ ਸੀ, ਜਿਹਨੇ ਉਹਨੂੰ ਤੀਜਾ ਮੰਤਰ ਦੇਣਾ ਸੀ, ਉਹਨੇ ਪੈਸੇ ਤੇ ਕਫਨ ਚੁੱਕੇ ਤੇ ਆਪਣੇ ਚੇਲੇ ਵੱਲ, ਇਹਦੇ ਵੱਲ ਸੁੱਟ ਦਿੱਤੇ, ਬਜ਼ੁਰਗ ਵੱਲ। ਤੇ ਹੁਣ ਇਹ ਕਹਿੰਦਾ ਵੀ ਗੁਰੂ ਜੀ, ਮੈਨੂੰ ਇਹ ਨਹੀਂ ਚਾਹੀਦਾ, ਮੈਂ ਤੀਜਾ ਮੰਤਰ ਭੁੱਲ ਗਿਆ ਤੇ ਕਿਰਪਾ ਕਰਕੇ ਮੈਨੂੰ ਤੀਜਾ ਮੰਤਰ ਦੱਸ ਦਿਓ। ਹੁਣ ਗੁਰੂ ਦਾ ਮੁਰਦਾ ਬੋਲ ਤੇ ਕੁਛ ਨਹੀਂ ਸਕਦਾ। ਉਹਨੇ ਪੈਸੇ ਤੇ ਕਫਨ ਜਿਹੜੇ ਉਹਦੇ ਵੱਲ ਸੁੱਟੇ ਸੀ, ਉਹਨੇ ਫੇਰ ਵਾਪਸ ਸੁੱਟ ਦਿੱਤੇ। ਹੁਣ ਇਹ ਆਦਮੀ ਪੈਸੇ ਤੇ ਕਫਨ ਉਹ ਜਿਹੜਾ ਗੁਰੂ ਦਾ ਮੁਰਦਾ ਸੀ ਉਹਦੇ ਵੱਲ ਸੁੱਟੇ ਤੇ ਗੁਰੂ ਦਾ ਮੁਰਦਾ ਪੈਸੇ ਤੇ ਕਫਨ ਇਹਦੇ ਵੱਲ ਸੁੱਟੇ, ਐਸ ਆਦਮੀ ਵੱਲ ਸੁੱਟ ਦੇਵੇ। ਇਹ ਦੇਖ ਕੇ ਜਿਹੜਾ ਚੇਲਾ ਸੀ ਨਾ, ਉਹ ਤੇ ਹੋਰ ਘਬਰਾ ਗਿਆ ਤੇ ਡਰਦੇ ਮਾਰੇ ਉਹ ਆਪਣੇ ਘਰ ਵੱਲ ਚੱਲ ਪਿਆ। ਹੁਣ ਤੁਰਿਆ ਜਾ ਰਿਹਾ ਸੀ, ਹੁਣ ਇੱਕ ਦੀ ਬਜਾਏ ਦੋ ਮੁਰਦੇ ਉਹਦੇ ਪਿੱਛੇ ਪਿੱਛੇ ਚੱਲਣ ਡਏ। ਚੇਲਾ ਪਿੱਛੇ ਮੁੜ ਕੇ ਵੇਖੇ ਤੇ ਦੋਵਾਂ ਨੂੰ ਹੱਥ ਜੋੜ ਜੋੜ ਬੇਨਤੀਆਂ ਕਰੇ ਵੀ ਗੁਰੂ ਮਹਾਰਾਜ ਜੀ, ਮੇਰੇ ਤੇ ਕਿਰਪਾ ਕਰੋ, ਦਇਆ ਕਰੋ, ਮੈਂ ਮੁਰਦੇ ਨੂੰ ਵਾਪਸ ਕਬਰ 'ਚ ਭੇਜਣ ਦਾ ਮੰਤਰ ਭੁੱਲ ਗਿਆ, ਮੈਨੂੰ ਕਿਰਪਾ ਕਰਕੇ ਦੱਸ ਦਿਓ ਤੀਜਾ ਮੰਤਰ। ਪਰੰਤੂ ਗੁਰੂ ਦਾ ਮੁਰਦਾ ਮੂੰਹ ਤੋਂ ਕੁਛ ਵੀ ਨਾ ਬੋਲੇ ਤੇ ਆਪਣੇ ਚੇਲੇ ਦੇ ਪਿੱਛੇ ਪਿੱਛੇ ਤੁਰਿਆ ਜਾਵੇ। ਹੁਣ ਚੇਲਾ ਜਿਹੜਾ ਹੈ ਨਾ, ਬਹੁਤ ਜ਼ਿਆਦਾ ਡਰ ਗਿਆ। ਇਹ ਸੋਚ ਕੇ ਘਬਰਾ ਗਿਆ ਵੀ ਪਹਿਲੋਂ ਤੇ ਇੱਕ ਮੁਰਦਾ ਸੀ, ਹੁਣ ਹੋ ਗਏ ਦੋ। ਰਾਤੋਂ ਰਾਤ ਉਹ ਜੰਗਲ ਉਸੇ ਜਗ੍ਹਾ ਪਹੁੰਚ ਗਿਆ ਜਿੱਥੇ ਉਹ ਰਹਿੰਦਾ ਸੀ। ਉੱਥੇ ਜਾ ਕੇ ਉਹ ਸਿਰ ਤੇ ਹੱਥ ਰੱਖ ਕੇ ਬਹਿ ਗਿਆ ਤੇ ਡਰ ਦੇ ਮਾਰੇ ਉਹ ਕੰਬੀ ਜਾਵੇ, ਕਿਉਂਕਿ ਦੋਵੇਂ ਮੁਰਦੇ ਉਹਦੇ ਲਾਗੇ ਬੈਠੇ ਸੀ। ਤੇ ਐਸੇ ਡਰ ਨਾਲ ਉਹਦੀ ਮੌਤ ਹੋ ਗਈ। ਅਗਲੀ ਸਵੇਰ ਜਦੋਂ ਉਹਦੀ ਪਤਨੀ ਖਾਣਾ ਦੇਣ ਆਈ ਤਾਂ ਉੱਥੇ ਉਹਨੇ ਵੇਖੇ ਤਿੰਨ ਮੁਰਦੇ। ਉਹ ਤੇ ਗਈ ਘਬਰਾ। ਉਹ ਲੱਗੀ ਰੋਣ, ਚਿੱਲਾਉਣ, ਪਿੱਟਣ ਲੱਗੀ, ਪਰ ਹੁਣ ਕੁਛ ਵੀ ਨਹੀਂ ਹੋ ਸਕਦਾ। ਉਹਨਾਂ ਨੂੰ ਘਰ ਵੀ ਨਹੀਂ ਲਿਆ ਸਕਦੀ, ਕਿਉਂਕਿ ਬਾਕੀ ਦੇ ਜਿਹੜੇ ਦੋਵੇਂ ਮੁਰਦੇ ਸੀ ਉਹਨਾਂ ਵੀ ਘਰ ਆ ਜਾਣਾ ਸੀ। ਉਹਨੇ ਜੰਗਲ 'ਚ ਇੱਕ ਬਹੁਤ ਵੱਡੀ ਕਬਰ ਪੁੱਟੀ ਤੇ ਤਿੰਨਾਂ ਨੂੰ ਇੱਕੋ ਹੀ ਕਬਰ 'ਚ ਪਾ ਕੇ ਉਹਨਾਂ ਨੇ ਉਹਨੇ ਦਫਨਾ ਦਿੱਤਾ ਤੇ ਐਦਾਂ ਉਹਨੇ ਸੁੱਖ ਦੀ ਸਾਹ ਲਿਆ। ਇਸ ਲਈ ਦੋਸਤੋ, ਕਹਿੰਦੇ ਆ ਵੀ ਜਿਹੜੀ ਅਧੂਰੀ ਜਾਣਕਾਰੀ ਆ ਨਾ, ਇਹ ਤੇ ਬਹੁਤੀ ਖਤਰਨਾਕ ਹੁੰਦੀ ਹੈ। ਅਧੂਰੀ ਜਾਣਕਾਰੀ ਦੇ ਆਧਾਰ ਤੇ ਲਿਆ ਗਿਆ ਕੋਈ ਵੀ ਫੈਸਲਾ ਜਿਹੜਾ ਨਾ, ਅਕਸਰ ਹੀ ਗਲਤ ਸਾਬਤ ਹੁੰਦਾ। ਇਹਦੇ ਜਿਹੜੇ ਨਤੀਜੇ ਆ ਨਾ, ਉਹਨਾਂ ਕੇ ਬਹੁਤ ਨੁਕਸਾਨ ਉਠਾਉਣਾ ਪੈ ਸਕਦਾ। ਇਸ ਲਈ ਅੱਧੀ ਅਧੂਰੀ ਜਾਣਕਾਰੀ ਦੇ ਉੱਤੇ ਕੋਈ ਵੀ ਫੈਸਲਾ ਨਹੀਂ ਲੈਣਾ ਚਾਹੀਦਾ। ਫਿਰ ਮਿਲਦੇ ਹਾਂ ਇੱਕ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।